ਇਹ ਤਸਵੀਰਾਂ ਦੇਖੋ, ਵੱਡਾ ਹਾਦਸਾ ਵਾਪਰਿਆ ਹੈ। ਦੱਸਦੀ ਕਿ ਇੱਕ ਪਿਕਅਪ ਗੱਡੀ ਪਲਟੀ ਹੈ, ਬੀਬੀਆਂ ਨਾਲ ਭਰੀ ਹੋਈ ਸੀ ਇਹ ਗੱਡੀ ਤੇ ਜਦੋਂ ਇਹ ਆਪਣੀ ਦਿਹਾੜੀ ਕਰਨ ਦੇ ਲਈ ਜਾ ਰਹੀਆਂ ਸਨ ਤਾਂ ਰਸਤੇ ਦੇ ਵਿੱਚ ਇੱਕ ਟਰਾਲੇ ਵਾਲੇ ਨੇ ਫੇਟ ਮਾਰ ਦਿੱਤੀ ਪਿਕਅਪ ਗੱਡੀ ਨੂੰ, ਜਿਸ ਕਰਕੇ ਇਹ ਗੱਡੀ ਪਲਟ ਗਈ। ਬੀਬੀਆਂ ਨੂੰ ਕਾਫੀ ਗੰਭੀਰ ਸੱਟਾਂ ਵੀ ਲੱਗੀਆਂ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਹਰ ਰੋਜ਼ ਦੀ ਤਰ੍ਹਾਂ ਇਸ ਰਸਤੇ ਚੋਂ ਜਾ ਰਹੀਆਂ ਸਨ ਤੇ ਅਚਾਨਕ ਟਰਾਲੇ ਵਾਲੇ ਨੇ ਰੋਂਗ ਸਾਈਡ ਲਿੱਤੀ ਤੇ ਫੇਟ ਮਾਰ ਕੇ ਸਾਨੂੰ ਸਿੱਟ ਗਿਆ, ਜਿਸ ਕਰਕੇ ਇਹ ਪੂਰੀ ਪਿਕਅਪ ਗੱਡੀ ਪਲਟ ਗਈ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ bathinda ਦੇ ਤਲਵੰਡੀ ਸਾਬੋ ਮਲਕਾਨਾ ਰੋਡ ਤੋਂ, ਜਿੱਥੇ ਪਿਕਅਪ ਗੱਡੀ ਪਲਟਣ ਕਾਰਨ ਕਈ ਔਰਤਾਂ ਜ਼ਖਮੀ ਸਨ। ਪਿੰਡ ਚੌਕੇ ਤੋਂ ਮਲਕਾਨਾ ਦਿਹਾੜੀ ਕਰਨ ਦੇ ਲਈ ਇਹ ਜਾ ਰਹੀਆਂ ਸਨ। ਦੱਸਦੇ ਕਿ ਹਰ ਰੋਜ਼ ਇਹ ਦਿਹਾੜੀ ਕਰਨ ਦੇ ਲਈ, ਨਰਮੇ ਦੀ ਫਸਲ ਦੀ ਫਸਲ ਨੂੰ ਚੁਗਣ ਦੇ ਲਈ ਇਹ ਜਾਂਦੀਆਂ ਸਨ ਹਰ ਰੋਜ਼ ਦਿਹਾੜੀ ਕਰਨ ਦੇ ਲਈ, ਜਿਸ ਤੋਂ ਬਾਅਦ ਹਰ ਰੋਜ਼ ਦੀ ਤਰ੍ਹਾਂ ਇਹ ਆਪਣੇ ਘਰਾਂ ਤੋਂ ਨਿਕਲੀਆਂ, ਪਰ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਇਹ accident ਵਾਪਰ ਗਿਆ। ਇੱਕ ਵਾਰ ਸੁਣਦੇ ਹਾਂ ਕਿ ਇਹਨਾਂ ਮਹਿਲਾਵਾਂ ਦਾ ਕੀ ਕਹਿਣਾ ਹੈ।
ਮੈਂ ਗੱਡੀ ਚਲਾਉਂਦਾ ਸੀਗਾ ਜੀ।
ਕੀ ਗੱਲ ਹੋਈ ਹੈ?
ਗੱਲ ਤਾਂ ਬਈ ਮੂਹਰੇ ਘੋੜੇ ਵਾਲਾ ਜਾਂਦਾ ਸੀ, ਖਾਲੀ ਗੱਡੀ ਸੀ ਘੋੜੇ ਵਾਲੇ ਦੀ। ਜਦੋਂ ਮੈਂ ਸਾਈਡ ਲੈਣ ਲੱਗਿਆ, ਮੂਹਰੋਂ ਕੱਟ ਮਾਰ ਗਿਆ ਸਾਨੂੰ, ਨਾ ਉਹ ਖੜਾ ਮੁੜ ਕੇ।
ਕੱਟ ਮਾਰ ਗਿਆ?
ਕੱਟ ਮਾਰ ਗਿਆ ਜੀ।
ਗੱਡੀ ਪਲਟ ਗਈ ਫਿਰ?
ਗੱਡੀ ਪਲਟ ਗਈ, ਬਸ ਬੁੜੀਆਂ ਸੱਟਾਂ ਵੱਜੀਆਂ ਜੀ।
ਕਿੰਨੇ ਕੁ ਬੰਦੇ ਸੀ ਗੱਡੀ?
ਅਸੀਂ ਦਸ ਪੰਦਰਾਂ ਬੰਦੇ ਸੀਗੇ ਜੀ।
ਮੰਨ ਲਓ ਰੋਜ਼ ਆਉਣੇ ਹੋ ਕਿ ਪਹਿਲੀ ਵਾਰ ਆਏ?
ਅਸੀਂ ਡੇਲੀ ਆਉਣੇ ਆ ਜੀ, ਹੌਲੀ ਹੌਲੀ ਗੱਡੀ ਲਿਆਉਣਾ, ਮੈਂ ਕੋਈ ਨਸ਼ਾ ਨਹੀਂ ਕਰਦਾ ਜੀ।
ਚੌਕਾ ਪਿੰਡ ਹੈ?
ਪਿੰਡ ਚ ਆਓ ਆ ਜੀ, ਗਰੀਬ ਬੰਦੇ ਆ ਅਸੀਂ।
ਇੱਧਰ ਇੱਧਰ ਕਿੱਥੇ ਜਾ ਰਹੇ ਸੀ?
ਇੱਧਰ ਅਸੀਂ ਆ ਮਲਕਾਣੀ ਜਾਂਦੇ ਆ ਜੀ, ਨਰਮਾ ਚੁਗਣਾ।
ਨਰਮਾ ਚੁਗਣ?
ਦਿਹਾੜੀ ਕਰਦੇ ਹਾਂ।
ਦਿਹਾੜੀ ਕਰ?
ਹਾਂ।
ਕਾਫੀ ਆ ਸੱਟਾਂ ਬੁੜੀਆਂ ਦੇ?
ਬੁੜੀਆਂ ਦੇ ਕਾਫੀ ਸੱਟਾਂ ਜੀ, ਦੋ ਤਿੰਨ ਦੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਅਸੀਂ ਐਂ ਕਰਦੇ ਹਾਂ ਜੀ, ਘੋੜੇ ਵਾਲਾ ਫੜਿਆ ਜਾਵੇ, ਸਾਡਾ ਇਲਾਜ ਕਰਾਇਆ ਜਾਵੇ, ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਦਾ, ਗੱਡੀ ਦਾ ਨੁਕਸਾਨ ਭਰਿਆ ਜਾਵੇ।
ਇਹ ਤਾਂ ਜੀ ਘੋੜੇ ਆਏ ਨੇ ਕੱਟ ਮਾਰਿਆ, ਸਾਡੀ ਗੱਡੀ ਸਾਈਡ ਤੇ ਸੀਗੀ, ਉਹਨੇ ਕੱਟ ਮਾਰਿਆ।
ਕੱਟ ਮਾਰਿਆ? ਕਿੰਨੇ ਕੁ ਬੰਦੇ ਸੀ ਤੁਹਾਡੀ ਗੱਡੀ 'ਚ?
ਹਾਂ, ਅਸੀਂ ਵੀਹ ਪੱਚੀ ਜਣੇ ਸੀਗੇ ਜੀ।
ਅੱਛਾ।
ਸਾਡੀ ਉਹਨੇ ਕੋਈ ਖਬਰ ਨਹੀਂ ਲੈਤੀ ਹੈਗੀ, ਨਾ ਉਹਨੇ ਘੋੜਾ ਰੋਕਿਆਗਾ।
ਮਾਰ ਕੇ ਭੱਜ ਗਿਆ?
ਹਾਂ, ਮਾਰ ਕੇ ਭੱਜਿਆ।
ਤੁਸੀਂ ਚੌਕੇ ਪਿੰਡ ਤੋਂ ਆਏ ਹੋ?
ਹਾਂ, ਚੌਕੇ ਪਿੰਡ ਤੋਂ।
ਇੱਧਰ ਫਿਰ ਨਰਮਾ ਚੁਗਣ ਜਾ ਰਹੇ ਹੋ?
ਹਾਂ, ਅਸੀਂ ਨਰਮਾ ਚੁਗਣ ਜਾਂਦੇ, ਮਲਕਾਣੀ ਜਾਂਦੇ ਸੀ ਜੀ।
ਕਿਹੜੇ ਪਿੰਡ ਜਾ ਰਹੇ ਸੀ? ਪਹਿਲੀ ਵਾਰ ਆਏ ਹੋ ਕਿ ਰੋਜ਼ ਹੀ ਆਉਣੇ ਹੋ?
ਅ, ਸਾਨੂੰ ਚਾਰ ਪੰਜ ਦਿਨ ਹੋ ਗਏ ਸੀ ਜੀ ਆਉਂਦਿਆਂ ਨੂੰ।
ਚਾਰ ਪੰਜ ਦਿਨ ਹੋ ਗਏ।
ਹਾਂ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਚੌਕੇ ਤੋਂ।
ਇੱਧਰ ਕਿਹੜੇ ਪਾਸੇ ਜਾ ਰਹੇ ਸੀ?
ਇੱਥੇ ਇੱਥੇ ਜਾਂਦੇ ਸੀ ਮਲਕਾਣੇ ਜੀ।
ਮਲਕਾਣੇ ਨਰਮਾ ਚੁੱਕਣ ਜਾਂਦੇ ਸੀ।
ਹਾਂਜੀ।
ਤੇ ਕਿਵੇਂ ਹੋਈ ਹੈ ਘਟਨਾ, ਕਿਵੇਂ ਵਾਪਰੀ?
ਇਹ ਜਾਂਦਾ ਹੈ ਫੇਟ ਮਾਰ।
ਕੌਣ ਫੇਟ ਮਾਰ ਗਿਆ ਜੀ?
ਘੋੜੇ ਵਾਲਾ ਮਾਰ।
ਘੋੜੇ ਵਾਲਾ ਫੇਟ ਮਾਰ ਗਿਆ। ਕਿਹੜੇ ਪਾਸੇ ਨੂੰ ਗਿਆ ਘੋੜੇ ਵਾਲਾ?
ਘੋੜੇ ਵਾਲਾ ਇੱਧਰ ਲੰਘਿਆ ਜੀ।
ਮਲਕਾਣੇ ਵਾਲੀ ਸਾਈਡ ਗਿਆ।
ਹਾਂਜੀ।
ਸੋ ਇਹ ਮਹਿਲਾਵਾਂ ਨੂੰ ਤੁਸੀਂ ਸੁਣਿਆ ਤੇ ਪਿਕਅਪ ਡਰਾਈਵਰ ਨੂੰ ਸੁਣੇ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ। ਤੁਸੀਂ ਦੇਖੋ ਕਿ ਪਿਕਅਪ ਗੱਡੀ ਕਿਸ ਤਰੀਕੇ ਦੇ ਨਾਲ ਉਸਦੇ ਪਰਖੱਚੇ ਉੱਡ ਗਏ ਹੋਏ ਨੇ। ਕਈ ਮਹਿਲਾਵਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਹੁਣ ਭਰਤੀ ਕਰਵਾਇਆ ਗਿਆ। ਦੱਸਦੇ ਕਿ ਕਈ ਮਹਿਲਾਵਾਂ ਦੇ ਗੰਭੀਰ ਸੱਟਾਂ ਨੇ। ਹਰ ਰੋਜ਼ ਦੀ ਤਰ੍ਹਾਂ ਇਹ ਜਾ ਰਹੀਆਂ ਸਨ ਆਪਣੇ ਕੰਮਕਾਰ ਦੇ ਲਈ, ਦਿਹਾੜੀ ਕਰਨ ਦੇ ਲਈ ਇਹ ਜਾ ਰਹੀਆਂ ਸਨ, ਤਾਂ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ।
ਪਿਕਅਪ ਗੱਡੀ ਨੇ ਟਰਾਲੇ ਪਿਕਅਪ ਗੱਡੀ ਨੇ ਜੋ ਹੈ ਉਹ ਹਰ ਰੋਜ਼ ਦੀ ਤਰ੍ਹਾਂ ਜਾਂਦੀ ਹੈ ਤੇ ਟਰਾਲੇ ਦੇ ਵਿੱਚ ਇਸ ਦੀ ਟੱਕਰ ਹੋ ਜਾਂਦੀ ਹੈ। ਟਰਾਲੇ ਦੀ ਗਲਤ ਫੇਟ ਕਾਰਨ ਇਹ ਪੂਰਾ ਹਾਦਸਾ ਵਾਪਰਿਆ। ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਕਿਉਂਕਿ ਲਗਾਤਾਰ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਜਿੱਥੇ ਤੇਜ਼ ਰਫ਼ਤਾਰ ਹਾਦਸਿਆਂ ਦਾ ਕਾਰਨ ਬਣਦੇ ਨੇ ਜਾਂ ਫਿਰ ਗਲਤ ਕੱਟ ਹਾਦਸਿਆਂ ਦਾ ਕਾਰਨ ਬਣਦੇ ਨੇ। ਪਰ ਕਿਤੇ ਨਾ ਕਿਤੇ ਇਸ ਪੂਰੇ ਇਲਾਕੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਪੁਲਿਸ ਦੀ ਚੌਕਸੀ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਨੇ ਕਿ ਜੇਕਰ ਅਜਿਹੇ ਵਾਰਦਾਤਾਂ ਹੁੰਦੀਆਂ ਨੇ, ਅਜਿਹੇ accident ਹੁੰਦੇ ਨੇ, ਤਾਂ ਪੁਲਿਸ ਪ੍ਰਸ਼ਾਸਨ ਕਿੱਥੇ ਹੈ? ਉਹਨਾਂ ਦੇ ਵੱਲੋਂ ਪ੍ਰੋਪਰ ਰੂਟਸ ਨੂੰ ਡਾਇਵਰਟ ਕੀਤਾ ਜਾਣਾ ਚਾਹੀਦਾ ਹੈ, ਟ੍ਰੈਫਿਕ ਨੂੰ ਮੇਨਟੇਨ ਕੀਤਾ ਜਾਣਾ ਚਾਹੀਦਾ ਹੈ। ਪਰ ਉੱਥੇ ਹੀ ਹੁਣੇ ਹਾਦਸਾ ਵਾਪਰਿਆ ਹੈ। ਪੁਲਿਸ ਕਹਿ ਰਹੀ ਹੈ ਕਿ ਅਸੀਂ ਹੁਣ ਅੱਗੇ ਮਾਮਲੇ ਦੀ ਜਾਂਚ ਕਰਾਂਗੇ, ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।